ਹੋਟਲ ਦੇ ਕਮਰੇ ਦੇ ਵਿੱਚ ਪ੍ਰੇਮਿਕਾ ਦੇ ਨਾਲ ਜੋ ਮੁੰਡੇ ਨੇ ਕੀਤਾ, ਉਹ ਕੋਈ ਸੋਚ ਵੀ ਨਹੀਂ ਸਕਦਾ ਸੀਗਾ। ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਉਸ ਨੂੰ ਗਲਤ ਹਾਲਤ ਦੇ ਵਿੱਚ ਛੱਡ ਕੇ ਉਹ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਸਾਰੇ ਦੇਖ ਕੇ ਹੈਰਾਨ ਹੋ ਜਾਂਦੇ। ਦਰਅਸਲ ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਦੇ ਵਿੱਚ ਮਲੋਟ ਰੋਡ ਦੇ ਉੱਤੇ ਟਰੱਕ ਯੂਨੀਅਨ ਦੇ ਨੇੜੇ ਇੱਕ ਹੋਟਲ ਦੇ ਵਿੱਚ ਇੱਕ 17 ਸਾਲਾ ਮਹਿਜ ਲੜਕੀ ਦੀ ਹੱਤਿਆ ਕਰ ਦਿੱਤੀ ਗਈ। ਉਸ ਦੀ ਲਾਸ਼ ਹੋਟਲ ਦੇ ਕਮਰੇ ਦੇ ਵਿੱਚ ਜੋ ਕਿ ਖੂਨ ਦੇ ਨਾਲ ਲਥਪਥ ਪਈ ਮਿਲੀ ਤੇ ਉਸ ਦੀ ਗਰਦਨ ਇੱਕ ਤੇਜ਼ ਧਾਰ ਹਥਿਆਰ ਦੇ ਨਾਲ ਵੱਢੀ ਗਈ ਸੀ। ਕੁੜੀ ਦੀ ਲਾਸ਼ ਅਧਨੰਗੀ ਅਤੇ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ ਮਿਲੀ ਹੈ। ਤਾਂ ਹੋਟਲ ਸਟਾਫ ਨੇ ਦੱਸਿਆ ਹੈਗਾ ਕਿ ਕੁੜੀ ਆਪਣੇ ਬॉयਫ੍ਰੈਂਡ ਦੇ ਨਾਲ ਪਹੁੰਚੀ ਸੀਗੀ। ਹਾਲਾਂਕਿ ਨੌਜਵਾਨ ਲਗਭਗ ਅੱਧੇ ਘੰਟੇ ਬਾਅਦ ਹੀ ਹੋਟਲ ਤੋਂ ਚਲਾ ਗਿਆ ਸੀਗਾ ਤੇ ਜ਼ੋਮੈਟੋ ਤੋਂ ਖਾਣਾ ਆਰਡਰ ਕਰਨ ਦਾ ਬਹਾਨਾ ਕਰਕੇ। ਦੱਸ ਦਈਏ ਕਿ ਦੇਰ ਰਾਤ ਤੱਕ ਪੁਲਿਸ ਹੋਟਲ ਦੇ ਵਿੱਚ ਜਾਂਚ ਕਰਦੀ ਰਹੀ। ਲੜਕੀ ਦੀ ਪਛਾਣ ਹੋਣ ਤੋਂ ਬਾਅਦ ਉਸ ਦੀ ਲਾਸ਼ ਨੂੰ ਮੁਰਦਾ ਘਰ ਦੇ ਵਿੱਚ ਲਿਜਾਇਆ ਗਿਆ। ਸਟੇਸ਼ਨ ਹਾਊਸ ਅਫਸਰ ਰਵਿੰਦਰ ਸਿੰਘ ਨੇ ਦੱਸਿਆ ਹੈਗਾ ਕਿ ਦੋਸ਼ੀ ਸਚਿਨ, ਜੋ ਕਿ ਰਾਮਕੋਟ ਦਾ ਰਹਿਣ ਵਾਲਾ ਹੈ, ਤੇ ਉਸ ਦੇ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਅਤੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਤਾਂ ਪੋਸਟਮਾਰਟਮ ਦੀ ਜਾਂਚ ਚੱਲ ਰਹੀ ਹੈ ਤੇ ਇਸ ਦੌਰਾਨ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈਗਾ ਕਿ ਦੋਸ਼ੀ ਲੰਬੇ ਸਮੇਂ ਤੋਂ ਉਹਨਾਂ ਦੀ ਧੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ। ਇਹ ਦੋਸ਼ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ ਨੇ। ਤਾਂ ਹੋਟਲ ਸਟਾਫ ਦੇ ਅਨੁਸਾਰ ਕੁੜੀ ਜਿਹੜੀ ਕਿ ਮੰਗਲਵਾਰ ਯਾਨੀ ਕਿ ਬੀਤੀ ਸ਼ਾਮ 5 ਵਜੇ ਦੇ ਕਰੀਬ ਆਪਣੇ ਬॉयਫ੍ਰੈਂਡ ਦੇ ਨਾਲ ਹੋਟਲ ਪਹੁੰਚੀ ਸੀਗੀ ਤੇ ਸ਼ਾਮ 5:30 ਵਜੇ ਦੇ ਕਰੀਬ ਨੌਜਵਾਨ ਕਮਰੇ ਤੋਂ ਬਾਹਰ ਚਲਾ ਗਿਆ ਤੇ ਜ਼ੋਮੈਟੋ ਤੋਂ ਖਾਣਾ ਮੰਗਵਾਉਣ ਦੇ ਬਹਾਨੇ ਹੋਟਲ ਤੋਂ ਚਲਾ ਗਿਆ ਸੀਗਾ ਤੇ ਉਹ ਕਦੇ ਵਾਪਸ ਨਹੀਂ ਆਇਆ। ਸ਼ਾਮ 7 ਵਜੇ ਦੇ ਕਰੀਬ ਕਮਰੇ ਦੇ ਵਿੱਚੋਂ ਕੋਈ ਹਰਕਤ ਨਾ ਹੋਣ ਦੇ ਉੱਤੇ ਸਟਾਫ ਨੂੰ ਸ਼ੱਕ ਹੋਇਆ ਕਿ ਕੋਈ ਗੜਬੜ ਜ਼ਰੂਰ ਹੈ। ਤਾਂ ਹੋਟਲ ਸਟਾਫ ਨੇ ਫਿਰ ਦਰਵਾਜ਼ਾ ਖਟਖਟਾਇਆ, ਪਰ ਕੋਈ ਆਵਾਜ਼ ਨਹੀਂ ਆਈ ਤੇ ਨਾ ਹੀ ਉਹ ਖੁੱਲਿਆ। ਜਦੋਂ ਉਹਨਾਂ ਨੇ ਮਾਸਟਰ ਚਾਬੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਨੂੰ ਕੁੜੀ ਦੀ ਲਾਸ਼ ਅੰਦਰ ਪਈ ਮਿਲੀ। ਤੇ ਦੱਸ ਦਈਏ ਕਿ ਜਿਸ ਹਾਲਤ ਦੇ ਵਿੱਚ ਲੜਕੀ ਦੀ ਲਾਸ਼ ਮਿਲੀ ਸੀਗੀ, ਉਹ ਸਾਰੇ ਦੇਖ ਕੇ ਹੈਰਾਨ ਹੋ ਗਏ ਸੀਗੇ, ਕਿਉਂਕਿ ਉਸ ਦੀ ਗਰਦਨ ਦੇ ਸਿਰਫ ਅਗਲੇ ਹਿੱਸੇ ਦੇ ਉਸ ਦੇ ਸਿਰ ਅਤੇ ਧੜ ਨੂੰ ਇਕੱਠੇ ਫੜਿਆ ਹੋਇਆ ਸੀਗਾ ਤੇ ਉਸ ਦੀਆਂ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ ਸੀ ਅਤੇ ਉਸਨੇ ਸਿਰਫ ਕੱਪੜੇ ਪਾਏ ਹੋਏ ਸਨ। ਲਾਸ਼ ਦੇਖ ਕੇ ਸਟਾਫ ਕਾਫੀ ਘਬਰਾ ਗਿਆ ਤੇ ਫਰਸ਼ ਦੇ ਉੱਤੇ ਖੂਨ ਦੇ ਜੋ ਕਿ ਛਿੱਟੇ ਪਏ ਹੋਏ ਸਨ, ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀਗਾ।
ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਉਸ ਹੋਟਲ ਦੀ ਹੈ ਜਿੱਥੇ ਕਿ ਘਟਨਾ ਵਾਪਰੀ ਹੈ। ਤਾਂ ਘਟਨਾ ਦੀ ਸੂਚਨਾ ਮਿਲਣ ਦੇ ਉੱਤੇ ਸਿਟੀ ਪੁਲਿਸ ਸਟੇਸ਼ਨ 1 ਦੀ ਪੁਲਿਸ ਟੀਮ ਜਿਹੜੀ ਕਿ ਮੌਕੇ ਦੇ ਉੱਤੇ ਪਹੁੰਚਦੀ ਹੈ ਤੇ ਉਹਨਾਂ ਨੇ ਹੋਟਲ ਨੂੰ ਸੀਲ ਕਰ ਦਿੱਤਾ ਤੇ ਹੋਟਲ ਦੇ ਰਿਕਾਰਡ, ਰਜਿਸਟਰ ਅਤੇ ਹੋਰ ਸਬੂਤ ਜ਼ਬਤ ਕਰ ਲਏ। ਪੁਲਿਸ ਦੇ ਅਨੁਸਾਰ ਲੜਕੀ ਦਾ ਨਾਮ ਆਰਤੀ ਸੀ। ਤਾਂ ਪੁਲਿਸ ਸਟੇਸ਼ਨ ਦੇ ਇੰਚਾਰਜ ਰਵਿੰਦਰ ਸਿੰਘ ਨੇ ਦੱਸਿਆ ਹੈਗਾ ਕਿ ਪੁਲਿਸ ਨੇ ਰਾਮਕੋਟ ਦੇ ਰਹਿਣ ਵਾਲੇ ਸਚਿਨ ਦੇ ਵਿਰੁੱਧ ਅਪਰਾਧਿਕ ਪ੍ਰਕਿਰਿਆ ਜ਼ਾਬਤਾ ਸੀਆਰਪੀਸੀ ਦੀ ਧਾਰਾ 103 ਦੇ ਤਹਿਤ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡਾਕਟਰਾਂ ਨੇ ਬੋਰਡ ਦੇ ਵੱਲੋਂ ਜੋ ਕਿ ਅੱਜ ਦੁਪਹਿਰ ਤੋਂ ਜਿਹੜੀ ਕਿ ਪੋਸਟਮਾਰਟਮ ਕੀਤਾ ਸੀਗਾ ਤੇ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਅਜੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਉੱਥੇ ਹੀ ਐਸਐਚਓ ਦੇ ਅਨੁਸਾਰ ਲੜਕੀ ਮੂਲ ਰੂਪ ਦੇ ਵਿੱਚ ਉੱਤਰ ਪ੍ਰਦੇਸ਼ ਦੇ ਕਾਨਪੁਰ ਜ਼ਿਲ੍ਹੇ ਦੀ ਰਹਿਣ ਵਾਲੀ ਹੈ ਅਤੇ ਉਸਦੇ ਪਿਤਾ ਕਈ ਸਾਲਾਂ ਤੋਂ ਅਬੋਹਰ ਦੇ ਸ਼ਹਿਰ ਜੋ ਕਿ ਸ਼ਹੀਦ ਮੇਜਰ ਸੁਰਿੰਦਰ ਸਿੰਘ ਚੌਕ ਦੇ ਨੇੜੇ ਇੱਕ ਗਊਸ਼ਾਲਾ ਦੇ ਵਿੱਚ ਕੰਮ ਕਰਦੇ ਨੇ। ਜਿਸ ਮੁੰਡੇ ਦੇ ਨਾਲ ਲੜਕੀ ਹੋਟਲ ਦੇ ਵਿੱਚ ਪਹੁੰਚੀ ਸੀਗੀ, ਉਸ ਦਾ ਨਾਮ ਸਚਿਨ ਹੈ, ਜਿਸ ਦੀ ਉਮਰ ਮਹਿਜ 22 ਸਾਲ ਹੈ, ਜੋ ਕਿ ਕੁਈ ਖੇੜਾ ਪਿੰਡ ਦਾ ਰਹਿਣ ਵਾਲਾ ਹੈ। ਇਸ ਨਾਲ ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰਕ ਵਾਲੇ ਵੀ ਮੌਕੇ ਦੇ ਉੱਤੇ ਪਹੁੰਚੇ, ਲਾਸ਼ ਦੀ ਪਛਾਣ ਕੀਤੀ ਤੇ ਪਿਤਾ ਜੈਲਾਲ ਅਤੇ ਮਾਂ ਗੁੱਡੀ ਦੇਵੀ ਨੇ ਦੱਸਿਆ ਹੈਗਾ ਕਿ ਉਹਨਾਂ ਦੀ ਧੀ ਆਰਤੀ ਸਿਰਫ 17 ਸਾਲਾਂ ਦੀ ਸੀ ਤੇ ਉਹ ਲਗਭਗ 6 ਮਹੀਨਿਆਂ ਤੋਂ ਸਚਿਨ ਨਾਮ ਦੇ ਮੁੰਡੇ ਦੇ ਸੰਪਰਕ ਦੇ ਵਿੱਚ ਸੀ। ਉਹ ਉਸ ਦੇ ਨਾਲ ਗੱਲ ਕਰਦੀ ਰਹਿੰਦੀ ਸੀਗੀ, ਪਰ ਉਹਨਾਂ ਨੂੰ ਨਹੀਂ ਪਤਾ ਕਿ ਰਿਸ਼ਤਾ ਕਿੰਨਾ ਅੱਗੇ ਵਧਿਆ। ਮ੍ਰਿਤਕ ਦੇ ਪਿਤਾ ਜੈਲਾਲ ਨੇ ਦੱਸਿਆ ਹੈਗਾ ਕਿ ਉਸ ਦੀ ਸੱਸ ਦਾ 2 ਦਿਨਾਂ ਪਹਿਲਾਂ ਦੇਹਾਂਤ ਹੋ ਗਿਆ ਸੀਗਾ ਅਤੇ ਪੂਰਾ ਪਰਿਵਾਰ ਕਾਨਪੁਰ ਗਿਆ ਹੋਇਆ ਸੀਗਾ। ਪਰਿਵਾਰ ਕੱਲ ਹੀ ਵਾਪਸ ਆਇਆ ਸੀ। ਘਟਨਾ ਵਾਲੇ ਦਿਨ ਪਿੰਡ ਦੇ ਗਊਸ਼ਾਲਾ ਦੇ ਵਿੱਚ ਇੱਕ ਵਿਆਹ ਸਮਾਰੋਹ ਸੀ, ਜਿੱਥੇ ਪੂਰਾ ਪਰਿਵਾਰ ਰੁੱਝਿਆ ਹੋਇਆ ਸੀਗਾ ਤੇ ਉਸ ਦੀ ਧੀ ਵੀ ਉੱਥੇ ਸੀ। ਜਦੋਂ ਉਹਨਾਂ ਦੀ ਧੀ ਦੇਰ ਰਾਤ ਘਰ ਨਹੀਂ ਪਰਤੀ ਤਾਂ ਪਰਿਵਾਰ ਨੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਤੇ ਪੁਲਿਸ ਰਾਤ 11 ਵਜੇ ਦੇ ਕਰੀਬ ਉਹਨਾਂ ਦੇ ਘਰ ਪਹੁੰਚੀ ਅਤੇ ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਨੂੰ ਉਸ ਜਗ੍ਹਾ ਦੇ ਉੱਤੇ ਲੈ ਗਏ ਜਿੱਥੇ ਕਿ ਉਹਨਾਂ ਦੀ ਧੀ ਦੀ ਲਾਸ਼ ਪਈ ਮਿਲੀ। ਮ੍ਰਿਤਕ ਦੀ ਮਾਂ ਨੇ ਦੱਸਿਆ ਹੈਗਾ ਕਿ ਉਸ ਦੀ ਧੀ 17 ਸਾਲ ਦੀ ਸੀ ਅਤੇ ਅਬੋਹਰ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ 11ਵੀਂ ਜਮਾਤ ਦੀ ਵਿਦਿਆਰਥਣ ਸੀ। ਉਹ ਪੰਜ ਭੈਣ ਭਰਾਵਾਂ ਦੇ ਵਿੱਚ ਸਭ ਤੋਂ ਵੱਡੀ ਸੀ। ਉਸ ਦੀ ਮਾਂ ਨੇ ਦੋਸ਼ ਲਗਾਇਆ ਹੈਗਾ ਕਿ ਸਚਿਨ ਨਾਮ ਦਾ ਇੱਕ ਨੌਜਵਾਨ ਜੋ ਕਿ ਗੁਆਂਢ ਦੇ ਵਿੱਚ ਰਹਿੰਦਾ ਸੀਗਾ ਅਤੇ ਇੱਕ ਦੁਕਾਨ ਦੇ ਉੱਤੇ ਵੀ ਕੰਮ ਕਰਦਾ ਸੀਗਾ, ਉਸ ਦੀ ਧੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ। ਉਸਨੇ ਦੋਸ਼ੀ ਦੇ ਵਿਰੁੱਧ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ। ਹੋਟਲ ਦੇ ਕਮਰੇ ਦੇ ਵਿੱਚ ਪ੍ਰੇਮਿਕਾ ਦੇ ਨਾਲ ਜੋ ਮੁੰਡੇ ਨੇ ਕੀਤਾ, ਉਹ ਕੋਈ ਸੋਚ ਵੀ ਨਹੀਂ ਸਕਦਾ ਸੀਗਾ। ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਉਸ ਨੂੰ ਗਲਤ ਹਾਲਤ ਦੇ ਵਿੱਚ ਛੱਡ ਕੇ ਉਹ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਸਾਰੇ ਦੇਖ ਕੇ ਹੈਰਾਨ ਹੋ ਜਾਂਦੇ। ਦਰਅਸਲ ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਦੇ ਵਿੱਚ ਮਲੋਟ ਰੋਡ ਦੇ ਉੱਤੇ ਟਰੱਕ ਯੂਨੀਅਨ ਦੇ ਨੇੜੇ ਇੱਕ ਹੋਟਲ ਦੇ ਵਿੱਚ ਇੱਕ 17 ਸਾਲਾ ਮਹਿਜ ਲੜਕੀ ਦੀ ਹੱਤਿਆ ਕਰ ਦਿੱਤੀ ਗਈ। ਉਸ ਦੀ ਲਾਸ਼ ਹੋਟਲ ਦੇ ਕਮਰੇ ਦੇ ਵਿੱਚ ਜੋ ਕਿ ਖੂਨ ਦੇ ਨਾਲ ਲਥਪਥ ਪਈ ਮਿਲੀ ਤੇ ਉਸ ਦੀ ਗਰਦਨ ਇੱਕ ਤੇਜ਼ ਧਾਰ ਹਥਿਆਰ ਦੇ ਨਾਲ ਵੱਢੀ ਗਈ ਸੀ। ਕੁੜੀ ਦੀ ਲਾਸ਼ ਅਧਨੰਗੀ ਅਤੇ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ ਮਿਲੀ ਹੈ। ਤਾਂ ਹੋਟਲ ਸਟਾਫ ਨੇ ਦੱਸਿਆ ਹੈਗਾ ਕਿ ਕੁੜੀ ਆਪਣੇ ਬॉयਫ੍ਰੈਂਡ ਦੇ ਨਾਲ ਪਹੁੰਚੀ ਸੀਗੀ। ਹਾਲਾਂਕਿ ਨੌਜਵਾਨ ਲਗਭਗ ਅੱਧੇ ਘੰਟੇ ਬਾਅਦ ਹੀ ਹੋਟਲ ਤੋਂ ਚਲਾ ਗਿਆ ਸੀਗਾ ਤੇ ਜ਼ੋਮੈਟੋ ਤੋਂ ਖਾਣਾ ਆਰਡਰ ਕਰਨ ਦਾ ਬਹਾਨਾ ਕਰਕੇ। ਦੱਸ ਦਈਏ ਕਿ ਦੇਰ ਰਾਤ ਤੱਕ ਪੁਲਿਸ ਹੋਟਲ ਦੇ ਵਿੱਚ ਜਾਂਚ ਕਰਦੀ ਰਹੀ। ਲੜਕੀ ਦੀ ਪਛਾਣ ਹੋਣ ਤੋਂ ਬਾਅਦ ਉਸ ਦੀ ਲਾਸ਼ ਨੂੰ ਮੁਰਦਾ ਘਰ ਦੇ ਵਿੱਚ ਲਿਜਾਇਆ ਗਿਆ। ਸਟੇਸ਼ਨ ਹਾਊਸ ਅਫਸਰ ਰਵਿੰਦਰ ਸਿੰਘ ਨੇ ਦੱਸਿਆ ਹੈਗਾ ਕਿ ਦੋਸ਼ੀ ਸਚਿਨ, ਜੋ ਕਿ ਰਾਮਕੋਟ ਦਾ ਰਹਿਣ ਵਾਲਾ ਹੈ, ਤੇ ਉਸ ਦੇ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਅਤੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਤਾਂ ਪੋਸਟਮਾਰਟਮ ਦੀ ਜਾਂਚ ਚੱਲ ਰਹੀ ਹੈ ਤੇ ਇਸ ਦੌਰਾਨ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈਗਾ ਕਿ ਦੋਸ਼ੀ ਲੰਬੇ ਸਮੇਂ ਤੋਂ ਉਹਨਾਂ ਦੀ ਧੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ। ਇਹ ਦੋਸ਼ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ ਨੇ। ਤਾਂ ਹੋਟਲ ਸਟਾਫ ਦੇ ਅਨੁਸਾਰ ਕੁੜੀ ਜਿਹੜੀ ਕਿ ਮੰਗਲਵਾਰ ਯਾਨੀ ਕਿ ਬੀਤੀ ਸ਼ਾਮ 5 ਵਜੇ ਦੇ ਕਰੀਬ ਆਪਣੇ ਬॉयਫ੍ਰੈਂਡ ਦੇ ਨਾਲ ਹੋਟਲ ਪਹੁੰਚੀ ਸੀਗੀ ਤੇ ਸ਼ਾਮ 5:30 ਵਜੇ ਦੇ ਕਰੀਬ ਨੌਜਵਾਨ ਕਮਰੇ ਤੋਂ ਬਾਹਰ ਚਲਾ ਗਿਆ ਤੇ ਜ਼ੋਮੈਟੋ ਤੋਂ ਖਾਣਾ ਮੰਗਵਾਉਣ ਦੇ ਬਹਾਨੇ ਹੋਟਲ ਤੋਂ ਚਲਾ ਗਿਆ ਸੀਗਾ ਤੇ ਉਹ ਕਦੇ ਵਾਪਸ ਨਹੀਂ ਆਇਆ। ਸ਼ਾਮ 7 ਵਜੇ ਦੇ ਕਰੀਬ ਕਮਰੇ ਦੇ ਵਿੱਚੋਂ ਕੋਈ ਹਰਕਤ ਨਾ ਹੋਣ ਦੇ ਉੱਤੇ ਸਟਾਫ ਨੂੰ ਸ਼ੱਕ ਹੋਇਆ ਕਿ ਕੋਈ ਗੜਬੜ ਜ਼ਰੂਰ ਹੈ। ਤਾਂ ਹੋਟਲ ਸਟਾਫ ਨੇ ਫਿਰ ਦਰਵਾਜ਼ਾ ਖਟਖਟਾਇਆ, ਪਰ ਕੋਈ ਆਵਾਜ਼ ਨਹੀਂ ਆਈ ਤੇ ਨਾ ਹੀ ਉਹ ਖੁੱਲਿਆ। ਜਦੋਂ ਉਹਨਾਂ ਨੇ ਮਾਸਟਰ ਚਾਬੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਨੂੰ ਕੁੜੀ ਦੀ ਲਾਸ਼ ਅੰਦਰ ਪਈ ਮਿਲੀ। ਤੇ ਦੱਸ ਦਈਏ ਕਿ ਜਿਸ ਹਾਲਤ ਦੇ ਵਿੱਚ ਲੜਕੀ ਦੀ ਲਾਸ਼ ਮਿਲੀ ਸੀਗੀ, ਉਹ ਸਾਰੇ ਦੇਖ ਕੇ ਹੈਰਾਨ ਹੋ ਗਏ ਸੀਗੇ, ਕਿਉਂਕਿ ਉਸ ਦੀ ਗਰਦਨ ਦੇ ਸਿਰਫ ਅਗਲੇ ਹਿੱਸੇ ਦੇ ਉਸਦੇ ਸਿਰ ਅਤੇ ਧੜ ਨੂੰ ਇਕੱਠੇ ਫੜਿਆ ਹੋਇਆ ਸੀਗਾ ਤੇ ਉਸ ਦੀਆਂ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ ਸੀ ਅਤੇ ਉਸਨੇ ਸਿਰਫ ਕੱਪੜੇ ਪਾਏ ਹੋਏ ਸਨ। ਲਾਸ਼ ਦੇਖ ਕੇ ਸਟਾਫ ਕਾਫੀ ਘਬਰਾ ਗਿਆ ਤੇ ਫਰਸ਼ ਦੇ ਉੱਤੇ ਖੂਨ ਦੇ ਜੋ ਕਿ ਛਿੱਟੇ ਪਏ ਹੋਏ ਸਨ, ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀਗਾ। ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਉਸ ਹੋਟਲ ਦੀ ਹੈ ਜਿੱਥੇ ਕਿ ਘਟਨਾ ਵਾਪਰੀ ਹੈ। ਤਾਂ ਘਟਨਾ ਦੀ ਸੂਚਨਾ ਮਿਲਣ ਦੇ ਉੱਤੇ ਸਿਟੀ ਪੁਲਿਸ ਸਟੇਸ਼ਨ 1 ਦੀ ਪੁਲਿਸ ਟੀਮ ਜਿਹੜੀ ਕਿ ਮੌਕੇ ਦੇ ਉੱਤੇ ਪਹੁੰਚਦੀ ਹੈ ਤੇ ਉਹਨਾਂ ਨੇ ਹੋਟਲ ਨੂੰ ਸੀਲ ਕਰ ਦਿੱਤਾ ਤੇ ਹੋਟਲ ਦੇ ਰਿਕਾਰਡ ਰਜਿਸਟਰ ਅਤੇ ਹੋਰ ਸਬੂਤ ਜ਼ਬਤ ਕਰ ਲਏ। ਪੁਲਿਸ ਦੇ ਅਨੁਸਾਰ ਲੜਕੀ ਦਾ ਨਾਮ ਆਰਤੀ ਸੀ। ਤਾਂ ਪੁਲਿਸ ਸਟੇਸ਼ਨ ਦੇ ਇੰਚਾਰਜ ਰਵਿੰਦਰ ਸਿੰਘ ਨੇ ਦੱਸਿਆ ਹੈਗਾ ਕਿ ਪੁਲਿਸ ਨੇ ਰਾਮਕੋਟ ਦੇ ਰਹਿਣ ਵਾਲੇ ਸਚਿਨ ਦੇ ਵਿਰੁੱਧ ਅਪਰਾਧਿਕ ਪ੍ਰਕਿਰਿਆ ਜ਼ਾਬਤਾ CrPC ਦੀ ਧਾਰਾ 103 ਦੇ ਤਹਿਤ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡਾਕਟਰਾਂ ਨੇ ਬੋਰਡ ਦੇ ਵੱਲੋਂ ਜੋ ਕਿ ਅੱਜ ਦੁਪਹਿਰ ਤੋਂ ਜਿਹੜੀ ਕਿ ਪੋਸਟਮਾਰਟਮ ਕੀਤਾ ਸੀਗਾ ਤੇ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਅਜੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਉੱਥੇ ਹੀ SHO ਦੇ ਅਨੁਸਾਰ ਲੜਕੀ ਮੂਲ ਰੂਪ ਦੇ ਵਿੱਚ ਉੱਤਰ ਪ੍ਰਦੇਸ਼ ਦੇ ਕਾਨਪੁਰ ਜ਼ਿਲ੍ਹੇ ਦੀ ਰਹਿਣ ਵਾਲੀ ਹੈ ਅਤੇ ਉਸਦੇ ਪਿਤਾ ਕਈ ਸਾਲਾਂ ਤੋਂ ਅਬੋਹਰ ਦੇ ਸ਼ਹਿਰ ਜੋ ਕਿ ਸ਼ਹੀਦ ਮੇਜਰ ਸੁਰਿੰਦਰ ਸਿੰਘ ਚੌਕ ਦੇ ਨੇੜੇ ਇੱਕ ਗਊਸ਼ਾਲਾ ਦੇ ਵਿੱਚ ਕੰਮ ਕਰਦੇ ਨੇ। ਜਿਸ ਮੁੰਡੇ ਦੇ ਨਾਲ ਲੜਕੀ ਹੋਟਲ ਦੇ ਵਿੱਚ ਪਹੁੰਚੀ ਸੀਗੀ, ਉਸ ਦਾ ਨਾਮ ਸਚਿਨ ਹੈ, ਜਿਸ ਦੀ ਉਮਰ ਮਹਿਜ 22 ਸਾਲ ਹੈ, ਜੋ ਕਿ ਕੁਈ ਖੇੜਾ ਪਿੰਡ ਦਾ ਰਹਿਣ ਵਾਲਾ ਹੈ। ਇਸ ਨਾਲ ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰਕ ਵਾਲੇ ਵੀ ਮੌਕੇ ਦੇ ਉੱਤੇ ਪਹੁੰਚੇ, ਲਾਸ਼ ਦੀ ਪਛਾਣ ਕੀਤੀ ਤੇ ਪਿਤਾ ਜੈਲਾਲ ਅਤੇ ਮਾਂ ਗੁੱਡੀ ਦੇਵੀ ਨੇ ਦੱਸਿਆ ਹੈਗਾ ਕਿ ਉਹਨਾਂ ਦੀ ਧੀ ਆਰਤੀ ਸਿਰਫ 17 ਸਾਲਾਂ ਦੀ ਸੀ ਤੇ ਉਹ ਲਗਭਗ 6 ਮਹੀਨਿਆਂ ਤੋਂ ਸਚਿਨ ਨਾਮ ਦੇ ਮੁੰਡੇ ਦੇ ਸੰਪਰਕ ਦੇ ਵਿੱਚ ਸੀ। ਉਹ ਉਸ ਦੇ ਨਾਲ ਗੱਲ ਕਰਦੀ ਰਹਿੰਦੀ ਸੀਗੀ, ਪਰ ਉਹਨਾਂ ਨੂੰ ਨਹੀਂ ਪਤਾ ਕਿ ਰਿਸ਼ਤਾ ਕਿੰਨਾ ਅੱਗੇ ਵਧਿਆ। ਮ੍ਰਿਤਕ ਦੇ ਪਿਤਾ ਜੈਲਾਲ ਨੇ ਦੱਸਿਆ ਹੈਗਾ ਕਿ ਉਸ ਦੀ ਸੱਸ ਦਾ 2 ਦਿਨਾਂ ਪਹਿਲਾਂ ਦੇਹਾਂਤ ਹੋ ਗਿਆ ਸੀਗਾ ਅਤੇ ਪੂਰਾ ਪਰਿਵਾਰ ਕਾਨਪੁਰ ਗਿਆ ਹੋਇਆ ਸੀਗਾ। ਪਰਿਵਾਰ ਕੱਲ੍ਹ ਹੀ ਵਾਪਸ ਆਇਆ ਸੀ। ਘਟਨਾ ਵਾਲੇ ਦਿਨ ਪਿੰਡ ਦੇ ਗਊਸ਼ਾਲਾ ਦੇ ਵਿੱਚ ਇੱਕ ਵਿਆਹ ਸਮਾਰੋਹ ਸੀ, ਜਿੱਥੇ ਪੂਰਾ ਪਰਿਵਾਰ ਰੁੱਝਿਆ ਹੋਇਆ ਸੀਗਾ ਤੇ ਉਸ ਦੀ ਧੀ ਵੀ ਉੱਥੇ ਸੀ। ਜਦੋਂ ਉਹਨਾਂ ਦੀ ਧੀ ਦੇਰ ਰਾਤ ਘਰ ਨਹੀਂ ਪਰਤੀ ਤਾਂ ਪਰਿਵਾਰ ਨੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਤੇ ਪੁਲਿਸ ਰਾਤ 11 ਵਜੇ ਦੇ ਕਰੀਬ ਉਹਨਾਂ ਦੇ ਘਰ ਪਹੁੰਚੀ ਅਤੇ ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਨੂੰ ਉਸ ਜਗ੍ਹਾ ਦੇ ਉੱਤੇ ਲੈ ਗਏ, ਜਿੱਥੇ ਕਿ ਉਹਨਾਂ ਦੀ ਧੀ ਦੀ ਲਾਸ਼ ਪਈ ਮਿਲੀ। ਮ੍ਰਿਤਕ ਦੀ ਮਾਂ ਨੇ ਦੱਸਿਆ ਹੈਗਾ ਕਿ ਉਸ ਦੀ ਧੀ 17 ਸਾਲ ਦੀ ਸੀ ਅਤੇ ਅਬੋਹਰ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ 11ਵੀਂ ਜਮਾਤ ਦੀ ਵਿਦਿਆਰਥਣ ਸੀ। ਉਹ ਪੰਜ ਭੈਣ ਭਰਾਵਾਂ ਦੇ ਵਿੱਚ ਸਭ ਤੋਂ ਵੱਡੀ ਸੀ। ਉਸ ਦੀ ਮਾਂ ਨੇ ਦੋਸ਼ ਲਗਾਇਆ ਹੈਗਾ ਕਿ ਸਚਿਨ ਨਾਮ ਦਾ ਇੱਕ ਨੌਜਵਾਨ, ਜੋ ਕਿ ਗੁਆਂਢ ਦੇ ਵਿੱਚ ਰਹਿੰਦਾ ਸੀਗਾ ਅਤੇ ਇੱਕ ਦੁਕਾਨ ਦੇ ਉੱਤੇ ਵੀ ਕੰਮ ਕਰਦਾ ਸੀਗਾ, ਉਸ ਦੀ ਧੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ। ਉਸਨੇ ਦੋਸ਼ੀ ਦੇ ਵਿਰੁੱਧ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ।